ਲਓ ਜੀ, ਆਪਾਂ ਕੰਮ ਧੰਦੇ ਕਰ ਲਏ, ਸਾਗ ਬਣ ਗਿਆ ਸੀ, ਅੱਜ ਤਾਂ ਸਾਗ ਹੀ ਤੜਕਣਾ। ਤੇ ਬਾਕੀ ਤੁਹਾਨੂੰ ਜਿਹੜੀ ਅੱਗੇ ਕਲਿੱਪਾਂ ਦਿਖਾਈਆਂ ਨੇ ਹਨਾ, ਉਹ ਕੰਮ ਧੰਦੇ 2 ਦਿਨ ਹੋ ਗਏ ਆਪਣਾ ਬਲੌਗ ਨਹੀਂ ਆਇਆ ਹੈਗਾ, ਉਹਦਾ ਵੀ ਕੁਝ ਰੀਜ਼ਨ ਸੀਗਾ। ਤੇ ਹੁਣ ਆਪਾਂ ਕੰਟੀਨਿਊ ਕਰਾਂਗੇ ਅੱਗੇ ਬਲੌਗ। ਤੇ ਸੰਦੀਪ ਨੇ ਤਾਂ ਅੱਜ ਫਾਰਮ ਦੀ ਸਫਾਈ ਕਰੀ ਆ, ਰੇਹ ਰੂ ਕੱਢਿਆ, ਸਾਰਾ ਦਿਨ ਬਿਜੀ ਰਹੇ।
ਬਹੁਤ।
ਹਨਾ, ਸਾਰਾ ਦਿਨ ਬਿਜੀ। ਤੇ
ਹਲੇ ਚੱਲੂ ਹੁਣ ਪ੍ਰੋਜੈਕਟ, ਫਿਰ ਹੋਰ ਜਿਹੜਾ ਹੋਊ ਉਹ ਕਰਾਂਗੇ। ਪਰਮਾਤਮਾ ਰੱਖੇ ਵੀ ਬਿਜੀ।
ਹਾਂ, ਵਧੀਆ ਗੱਲ ਆ ਹਨਾ।
ਕਿ ਨਹੀਂ?
ਹਾਂ, ਕੁਛ ਬਸ ਪਰਸਨਲ ਗੱਲਾਂ ਹੋ ਜਾਂਦੀਆਂ ਨੇ ਜਿਹਦੇ ਕਰਕੇ ਥੋੜਾ ਜਿਹਾ ਮੂਡ ਸੈਡ ਸੀਗਾ 2 ਦਿਨਾਂ ਦਾ ਮੇਰਾ। ਫਿਰ ਮੈਨੂੰ ਇਹਨਾਂ ਨੇ ਹੌਸਲਾ ਦਿੱਤਾ, ਕਹਿੰਦੇ ਫੇਰ ਕੀ ਗੱਲ ਆ ਹਨਾ, ਤੂੰ ਕਿਉਂ ਹੌਸਲਾ ਛੱਡਦੀ ਆ ਤੇ ਤੂੰ ਆਪਦੀ ਬਲੌਗ ਤਾਂ ਕੰਟੀਨਿਊ ਕਰ, ਜਦ YouTube ਤੇ ਆਇਆ ਹਨਾ, ਉਹਦਾ ਕੰਮ ਆ ਜਿਹੜਾ ਉਹ ਤਾਂ ਕਰਨਾ ਹੀ ਆ, ਬਣਾਉਣੀ ਆ ਵੀਡੀਓ, ਪਾਉਣੀ ਹੋਈ ਆ।
ਹਾਂਜੀ।
ਤੇ ਇਹ ਹੋ ਗਿਆ ਸੀ। ਹੋ ਜਾਂਦੀਆਂ ਨੇ ਜੀ ਘਰੇਲੂ ਕੁਛ ਗੱਲਾਂ ਬਾਤਾਂ ਹਨਾ, ਜਿਹੜੀਆਂ ਹਰ ਇੱਕ ਆਪਾਂ ਨਹੀਂ ਦੱਸ ਸਕਦੇ ਕੈਮਰੇ ਤੇ। ਕਾਕਾ ਕਿੱਥੇ ਆ?
ਕਿੱਥੇ ਪੁੱਤ?
ਤੂੰ ਆ ਕਾਕਾ ਥੋੜੀ ਆ।
ਕਾਕਾ ਕਿੱਥੇ ਹੈ?
ਅੱਜ ਤਾਂ ਤੜਕਣਾ ਸਾਗ, ਬਸ ਸਾਗ ਤੜਕ ਕੇ ਬਣਾਵਾਂਗੇ ਮੱਕੀ ਦੀ ਰੋਟੀ। ਹੁਣ ਤਾਂ ਸਾਗ ਜਾਂਦਾ ਜਾਂਦਾ ਜਾ।
ਬਾਏ।
ਹਾਂ।
ਬਾਏ। Bye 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 bye.
ਤੇ ਰਵਨੀਤ ਦੇ ਹੋ ਗਏ ਪੇਪਰ ਸਟਾਰਟ। 10th ਦਾ ਜਿਹੜਾ ਬੋਰਡ ਆ ਹਨਾ, ਉਹ 15 ਤਰੀਕ ਨੂੰ ਪਹਿਲਾ ਪੇਪਰ ਸੀ ਉਹਨਾਂ ਦਾ ਇੰਗਲਿਸ਼ ਦਾ। ਤੇ ਹੁਣ ਹੈਗਾ ਜੀ ਨੈਕਸਟ ਪੇਪਰ ਹੋਊਗਾ ਸਾਇੰਸ ਦਾ।
ਮੈਂ ਕਹਿੰਦਾ ਉਹਨੂੰ ਕਿ ਭੱਜ ਜਾ।
ਤੇ ਬੋਰਡ ਸਟਾਰਟ ਨੇ।
ਪਾਪਾ ਦੀ ਗੋਦੀ 'ਚ ਨਾ ਬੈਠ।
ਤੇ ਬੋਰਡ ਸਟਾਰਟ ਹੋਏ ਪਏ ਨੇ।
ਪਾਪਾ ਗੋਦੀ।
ਆ ਸੁਣਦੀ ਜਸਨੀਤ ਸੁਣਾਈ ਜਾਂਦੀ ਹੈ ਸਾਰਾ ਦਿਨ ਮਿੱਠੀਆਂ ਮਿੱਠੀਆਂ ਗੱਲਾਂ ਹਨਾ। ਇਹਨੇ ਕਰ ਲਿਆ ਬੋਲਣਾ ਸਟਾਰਟ। ਤੇ ਹੁਣ ਇਹ ਮਿੱਠੀਆਂ ਮਿੱਠੀਆਂ ਗੱਲਾਂ ਮਾਰ ਕੇ ਸਾਰਾ ਦਿਨ ਸਾਡਾ ਲਵਾਉਂਦੀ ਹੈ ਜੀ। ਤੇ ਉਧਰੋਂ ਰਣੀਤ ਦੇ ਬੋਰਡ ਚੱਲਦੇ ਨੇ ਤੇ
ਕਿ ਪਾਪਾ ਗੋਦੀ, ਪਤਾ ਕੀ ਕਹਿੰਦੀ ਹੈ ਉਹ ਕਾਕੇ ਵੇ, ਭੱਜ ਜਾ, ਪਾਪਾ ਦੀ ਗੋਦੀ 'ਚ ਨਾ ਬੈਠ।
ਅੱਛਾ, ਪਤਾ ਇਹਨੂੰ ਸਾਰਾ ਕੁਛ ਆ, ਪਤਾ ਇਹਨੂੰ ਸਾਰਾ ਕੁਛ ਆ। ਇੰਨਾ ਖੁਸ਼ ਕਰਦੀ ਹੈ ਨਾ ਸਾਰਾ ਦਿਨ, ਇੰਨਾ ਜੀ ਲੱਗਦਾ, ਇੰਨੀਆਂ ਮਿੱਠੀਆਂ ਮਿੱਠੀਆਂ ਗੱਲਾਂ ਸੁਣਾਊਗੀ, ਹੈਰਾਨ ਹੋ ਜਾਂਦੇ ਆ ਅਸੀਂ ਸੁਣ ਕੇ। ਤੇ ਵੀ ਕਿੱਥੋਂ ਸਿੱਖਦੀ ਆ ਹਨਾ, ਕਿੱਥੋਂ ਇਹਨੂੰ ਪਤਾ ਲੱਗਦਾ। ਤੇ ਅਗਲਾ ਕਹਿੰਦਾ ਕਿਸੇ ਨੇ ਮਿਹਣਾ ਮਾਰਿਆ, ਕਹਿੰਦੇ ਤੁਹਾਡੇ ਦੋ ਕੁੜੀਆਂ ਨੇ। ਤੇ ਆਹੀ ਗੱਲ ਸੀ, ਮੈਨੂੰ ਦੱਸ, ਮੇਰੇ ਗੱਲ ਦਿਲ 'ਚ ਰਹਿੰਦੀ ਨਹੀਂ ਹੁੰਦੀ। ਮੈਨੂੰ ਪਹਿਲਾਂ ਵੀ ਘਰੇ ਕਹਿੰਦੇ ਨੇ, ਕਹਿੰਦੇ
ਕੋਈ ਹੈਗਾ ਫਰਕ? ਮੈਨੂੰ ਤਾਂ ਲੱਗਦਾ ਨਹੀਂ, ਚਾਹੇ ਤਿੰਨ ਵੀ ਹੋਣ, ਮੰਨ ਲਓ।
ਤੇ ਸਾਡੇ ਦਾ ਜੀ ਇਹ ਕਹਿਣ ਵਾਲੇ ਨੂੰ ਵੈਸੇ ਤਾਂ ਉਹ ਸਾਡੇ ਵਿੱਚ ਹੀ ਰਹਿੰਦਾ, ਉਹਨੂੰ ਪਤਾ ਹੀ ਸੀਗਾ ਹਨਾ ਵੀ ਸਾਨੂੰ ਕੋਈ ਫਰਕ ਨਹੀਂ ਹੈਗਾ।
ਆਪਾਂ ਤਾਂ
ਤੇ ਕੁੜੀਆਂ ਵੀ ਅਸੀਂ ਤਾਂ ਮੰਗ ਕੇ ਲਈਆਂ ਨੇ ਰੱਬ ਤੋਂ। ਹੁਣ ਪਹਿਲਾਂ ਮੈਂ ਪਾਈ ਹੋਈ ਹੈ ਵੀਡੀਓ, ਦੇਖੀ ਵੀ ਹੋਊਗੀ, ਨਹੀਂ ਤੁਸੀਂ ਦੇਖ ਲਿਓ। ਜਸਨੀਤ ਵਾਲੀ ਵੀ, ਜਸਨੀਤ ਸਾਨੂੰ ਦੁਬਾਰਾ ਵਾਪਸ ਮਿਲਿਆ। ਤੇ ਵੀ ਇਹ ਆ, ਸਾਨੂੰ ਤਾਂ ਕੋਈ ਫਰਕ ਨਹੀਂ ਲੱਗਦਾ ਹੈਗਾ, ਪਰ ਜਿਹੜਾ ਕੋਈ ਕਹਿੰਦਾ ਹਨਾ ਉਹਨੂੰ ਲੱਗਦਾ ਹੋਊਗਾ। ਫਿਰ ਉਹਨੂੰ ਮੁੰਡਿਆਂ ਦਾ ਕਿੰਨਾ ਕੁ, ਅਸੀਂ ਤਾਂ ਕਹਿੰਦੇ ਵੀ ਪਹਿਲਾਂ ਤੁਸੀਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰੋ ਵੀ ਤੁਹਾਡੇ ਤਾਂ ਮੁੰਡਾ ਸੀਗਾ, ਤੁਸੀਂ ਮੁੰਡੇ ਨਾਲ ਕਿੰਨਾ ਕੁ ਲਾ ਕੇ ਖਾ ਲਿਆ। ਤੇ ਸਾਡੇ ਤਾਂ ਚਲੋ ਕੁੜੀਆਂ ਨੇ, ਅਸੀਂ ਤਾਂ ਕੋਈ ਗੱਲ ਨਹੀਂ।
ਤੁਸੀਂ ਕਹਿੰਦੇ ਹੋ ਵੀ ਜਾਂ ਪਤਾ ਲੱਗ ਜੂਗਾ ਤੇਰੀ ਆ ਕੁੜੀ, ਜੇ ਤਾਂ ਪਹਿਲਾਂ ਮਾਂ ਨੇ ਕੋਈ ਉਹ ਕਰਿਆ ਹੋਊ। ਮਾਂ ਨੇ ਵੀ ਆਪਦੀ ਲਾਈਫ ਆ ਜਿਹੜੀ ਕੋਈ ਲਾਂਭਾ ਨਹੀਂ ਖੱਟਿਆ ਹੈਗਾ ਹਨਾ, ਵਧੀਆ ਸਟਰਗਲ ਕਰਿਆ। ਉਹ ਹੁੰਦਾ ਜਦੋਂ ਆਪਾਂ ਨੂੰ ਚਾਰ ਭੈਣ ਭਾਈ ਹੋਰ ਕਹਿਣ, ਆਪਦੇ ਆਪ ਨੂੰ ਤਾਂ ਹਰੇਕ ਹੀ ਕਹਿ ਲੈਂਦਾ ਹਨਾ ਵੀ ਅਸੀਂ ਆਏ ਅਸੀਂ ਆਏ, ਜਦ ਕੋਈ ਹੋਰ ਕਹਿੰਦਾ ਫੇਰ ਪਤਾ ਲੱਗਦਾ ਹਨਾ। ਮੇਰੀ ਕੁੱਖੋਂ ਜੰਮੀ ਹੋਈ ਆ ਵੀ ਤਾਂ ਮੇਰੇ ਵਰਗੀ ਹੀ ਹੋਣਗੀ ਆ। ਮੈਨੂੰ ਇਹ ਚੀਜ਼ ਤੇ ਬਹੁਤ ਮਾਣ ਆ, ਚਾਹੇ ਤੁਸੀਂ ਹੰਕਾਰ ਕਹਿ ਦਿਓ ਵੀ ਹੰਕਾਰ ਕਰਦੀ ਆ, ਪਰ ਮੈਂ ਇਹ ਹਿੱਕ ਥਾਪੜ ਕੇ ਕਹਿਣ ਨੂੰ ਤਿਆਰ ਆ ਵੀ ਮੇਰੀ ਕੁੱਖੋਂ ਜੰਮੀ ਆ, ਮੇਰੇ ਵਰਗੇ ਹੀ ਹੋਣਗੇ। ਮੈਨੂੰ ਤਾਂ ਸਾਨੂੰ ਤਾਂ ਕੋਈ ਨਹੀਂ ਹੈਗਾ ਵੀ ਸਾਡੇ ਦੋ ਕੁੜੀਆਂ ਨੇ ਜਾਂ ਸਾਡੇ ਚਾਰ ਨੇ, ਸਾਡੇ ਚਾਹੇ ਚਾਰ ਹੋ ਜਾਣ, ਮੈਨੂੰ ਤਾਂ ਵੀ ਕੋਈ ਫਰਕ ਨਹੀਂ ਪੈਂਦਾ ਸੀ। ਤੇ ਫਿਰ ਇਹ ਜੀ ਆਪਣਾ ਇੰਨਾ ਹਨਾ, ਜੇ ਹੁਣ ਕਹਿੰਦੇ ਆ ਵੀ ਸਾਡੀ ਸੋਚ ਤਾਂ ਇੰਨੀ ਪਿੱਛੇ ਹੈ ਨਹੀਂ ਗੀ, ਸਾਡੀ ਸੋਚ ਤਾਂ ਇੰਨੀ ਘਟੀਆ ਨਹੀਂ ਹੈ, ਘਟੀਆ ਵੀ ਨਹੀਂ ਕਹਿ ਸਕਦੇ, ਤੁਹਾਡੀ ਸੋਚ ਹੀ ਇੱਥੇ ਖੜੀ ਹੋਊਗੀ। ਤੇ ਅਸੀਂ ਤਾਂ ਇਹ ਜ਼ਿੰਦਗੀ ਨੂੰ ਮਤਲਬ ਇਹ ਚੀਜ਼ ਮੰਨਦੇ ਨਹੀਂ, ਅਸੀਂ ਤਾਂ ਇਹ ਮੰਨਦੇ ਹਾਂ ਵੀ ਜਿਹੜੀ ਲਾਈਫ ਆਪਾਂ ਨੂੰ ਇੱਕ ਲਾਈਫ ਮਿਲੀ ਹੈ, ਇਹਨੂੰ ਇੰਜੋਏ ਕਰਨਾ, ਜਿਹੇ ਜਿਹੇ ਵੀ ਥਾਂ ਆ, ਜਿਹੇ ਜਿਹੇ ਹਾਲਾਤਾਂ 'ਚ ਆਪਾਂ। ਮੈਂ ਤਾਂ ਇਹੀ ਮੈਸੇਜ YouTube ਤੇ ਵੀ ਮੈਂ ਤਾਂ ਇਹੀ ਕਹਿਣੀ ਹੁੰਦੀ ਆ ਵੀ ਆਪਦੀ ਲਾਈਫ ਨੂੰ ਇੰਜੋਏ ਕਰੋ। ਆਹ ਤਾਂ ਬਹੁਤ ਛੋਟੀਆਂ ਗੱਲਾਂ ਨੇ, ਮੁੰਡੇ ਕੁੜੀਆਂ ਹਨਾ, ਉਹ ਰੱਬ ਦੀਆਂ ਦਾਤਾਂ ਨੇ, ਉਹ ਦਿੰਦਾ ਜੀ, ਉਹੀ ਲੈ ਕੇ ਜਾਂਦਾ, ਉਹੀ ਆਪਾਂ ਨੂੰ ਦਿੰਦਾ। ਇਹ ਤਾਂ ਆਪਣਾ ਸਫ਼ਰ ਆ, ਆਪਾਂ ਮਾਂ-ਬਾਪ ਨਾਲ ਆਪਣਾ ਸਫ਼ਰ ਪੂਰਾ ਕਰਦੇ ਆ, ਕੁਛ ਬੱਚਿਆਂ ਨਾਲ ਕਰਦੇ ਆ ਹਨਾ। ਇੱਥੇ ਬੈਠੇ ਤਾਂ ਕਿਸੇ ਨੇ ਨਹੀਂ ਰਹਿਣਾ ਹੈਗਾ, ਨਾ ਮੁੰਡੇ ਵਾਲਿਆਂ ਨੇ ਬੈਠੇ ਰਹਿਣਾ, ਨਾ ਕੁੜੀ ਵਾਲਿਆਂ ਨੇ ਬੈਠੇ ਰਹਿਣਾ। ਦੇਖੋ, ਇੱਕ ਬੱਚਾ ਤਾਂ ਆਪਣੇ ਬਾਹਰੋਂ ਆਊਗਾ ਹੀ, ਜੇ ਆਪਣੇ ਮੁੰਡਾ ਤਾਂ ਆਪਾਂ ਨੂੰ ਕੁੜੀ ਲਿਆਉਣੀ ਪਊ, ਜੇ ਆਪਣੇ ਕੁੜੀ ਆ ਤਾਂ ਆਪਣੇ ਜਮਾਈ ਆ ਜਾਊਗਾ। ਇਹ ਤਾਂ ਬੱਚਿਆਂ ਦੀ ਅੱਗੇ ਲਾਈਫ, ਆਪਾਂ ਕਹਿੰਦੇ ਆ ਵਾਹਿਗੁਰੂ ਕਰੇ ਸਭ ਦੇ ਬੱਚਿਆਂ ਦੀ ਲਾਈਫ ਵਧੀਆ ਵਧੀਆ ਹੋਵੇ ਹਨਾ, ਸਾਰਿਆਂ ਦੇ ਮਾਂ-ਬਾਪਾਂ ਦਾ ਉਹਨਾਂ ਦੇ ਸਿਰ ਤੇ ਸਾਇਆ ਰਹੇ। ਤੇ ਇਹ ਗੱਲ ਹੁੰਦੀ ਆ, ਤੇ ਤੁਹਾਡੇ ਕਹਿਣ ਨਾਲ ਜਾਂ ਤੁਹਾਡੇ ਬੋਲਣ ਨਾਲ ਕੋਈ ਫਰਕ ਨਹੀਂ ਪੈਂਦਾ, ਸਾਨੂੰ ਤਾਂ ਕੋਈ ਫਰਕ ਪੈਂਦਾ ਨਹੀਂ ਹੈਗਾ। ਵੈਸੇ ਮੈਂ ਵੀਡੀਓ ਤਾਂ ਚੱਲ ਮੈਨੂੰ ਥੋੜਾ ਜਿਹਾ ਇਹ ਹੋ ਗਿਆ ਸੀ, ਮੈਂ ਕਿਹਾ ਸੰਦੀਪ ਨੂੰ ਕਿਹਾ, ਮੈਂ ਕਿਹਾ ਇੰਨੀ ਘਟੀਆ ਸੋਚ ਹੁੰਦੀ ਆ ਲੋਕਾਂ ਦੀ ਹਨਾ, ਮੈਂ ਕਿਹਾ ਮਿਹਣਾ ਦੇਣ ਲੱਗੇ ਵੀ ਨਹੀਂ ਸੋਚਦੇ ਹੈਗੇ। ਤੇ ਇਹ ਕਹਿੰਦੇ ਵੀ ਕੋਈ ਗੱਲ ਨਹੀਂ, ਕਹਿੰਦੇ ਤੂੰ ਤਾਂ ਨਹੀਂ ਵੀਡੀਓ ਪਾਉਂਦੀ। ਮੈਂ ਕਿਹਾ ਵੀਡੀਓ ਦੀ ਨਹੀਂ ਕੋਈ ਗੱਲ ਹੈਗੀ, ਵੀਡੀਓ ਦਾ ਆਪਾਂ ਤਾਂ ਵੀਡੀਓ 'ਚ ਥੋੜੇ ਜਿਹਾ ਦਾਇਰੇ 'ਚ ਹੀ ਰਹਿ ਕੇ ਗੱਲ ਕਰਦੇ ਹੁੰਦੇ ਆ। ਕਦੇ ਵੀ ਮੈਂ ਤਾਂ ਮਤਲਬ ਕੋਈ ਵੀ ਉਹ ਹੱਦ ਕ੍ਰਾਸ ਕਰਨ ਦੀ ਕੋਸ਼ਿਸ਼ ਨਹੀਂ ਕਰੀ ਤੇ ਨਾ ਮੈਂ ਕਰਾਂ। ਕਰਨ ਨੂੰ ਤਾਂ ਸਾਰਾ ਕੁਝ ਹੀ ਪਤਾ ਹਨਾ, ਤੇ ਪਰ ਨਹੀਂ, ਜਿਹੋ ਜਿਹੀ ਕਿਸੇ ਦੀ ਸੋਚ ਹੁੰਦੀ ਆ, ਅਗਲਾ ਵਰਤ ਲੈਂਦਾ ਹੁੰਦਾ, ਅਗਲਾ ਬੋਲ ਲੈਂਦਾ ਹੁੰਦਾ, ਦਿਖਾ ਦਿੰਦਾ ਹੁੰਦਾ ਆਪਣੀ ਔਕਾਤ, ਤੇ ਪਿਆ ਦਿਖਾਈ ਜਾਵੇ। ਬਸ ਇਹੀ ਗੱਲ ਆ ਜੀ, ਹੋਰ ਸਾਨੂੰ ਕੋਈ ਫਰਕ ਨਹੀਂ। ਸਾਡੀ ਲਾਈਫ ਆ ਬਹੁਤ ਵਧੀਆ ਹਨਾ, ਤੇ ਜਦ ਸਾਡਾ ਦੋਨਾਂ ਦਾ ਸਾਥ ਆ, ਵਾਹਿਗੁਰੂ ਸਾਥ ਬਣਾਈ ਰੱਖੇ ਹਨਾ। ਮੈਨੂੰ ਮੇਰੇ ਹਸਬੈਂਡ ਦੀ ਸਪੋਰਟ ਆ ਹਨਾ। ਤੇ ਵੈਸੇ ਵੀ ਵੈਸੇ YouTube ਤੇ ਵੀ ਮੈਨੂੰ ਤਾਂ ਕੋਈ ਇਸ ਤਰ੍ਹਾਂ ਦਾ ਸਾਨੂੰ ਤਾਂ ਲੱਗਦਾ ਨਹੀਂ, ਸਾਡੀ ਤਾਂ ਇੱਕ ਫੈਮਿਲੀ ਆ। ਲੋਕਾਂ ਨੇ ਬਹੁਤ ਜ਼ੋਰ ਲਾਇਆ ਵੀ ਇਹ YouTube ਤੇ ਵੀਡੀਓ ਬਣਾਉਂਦੇ ਨੇ, ਫਲਾਨੇ ਨੇ, ਇਹਨਾਂ ਦੇ ਵੀਡੀਓ 'ਚ ਆ ਗਿਆ, ਇਹਨਾਂ ਦੇ ਉਹ 'ਚ ਤੁਸੀਂ ਵਲੌਗ ਪਾਉਣ ਲੱਗ ਗਏ, ਉਹਨਾਂ ਦੇ ਨਾਲ ਐ ਪਾਉਣ ਲੱਗ ਗਏ। ਸਾਨੂੰ ਕੋਈ ਫਰਕ ਨਹੀਂ ਪੈਂਦਾ। ਤੁਸੀਂ ਜਿਹਨੂੰ ਹਟਾਉਣਾ, ਜਿੱਥੇ ਜਾ ਕੇ ਹਟਾਉਣਾ, ਜਿਹੜਾ ਕੁਝ ਕਰਨਾ, ਜ਼ੋਰ ਲਾ ਲਿਓ ਜਿਹੜਾ ਲਾਉਣਾ ਹਨਾ। ਤੇ ਸਰਬਜੀਤ ਨੇ ਤਾਂ ਜਿਹੜਾ ਕਰਨਾ ਤੁਹਾਨੂੰ ਅੱਗੇ ਵੀ ਪਤਾ ਵੀ ਸਿਰੇ ਲਾ ਕੇ ਖੜਦੀ ਹੁੰਦੀ ਆ ਕੰਮ, ਕਦੇ ਵਿਚਾਲੇ ਛੱਡਿਆ ਨਹੀਂ ਹੈਗਾ। ਤੇ ਮੇਰੀ ਲਾਈਫ ਆ ਜੀ, ਮੈਂ ਆਪਣੀ ਮਰਜ਼ੀ ਨਾਲ ਜਿਉਣੀ ਆ। ਹਾਂ, ਜਿਹਦੇ ਢਿੱਡ ਦੁਖਦੇ ਨੇ ਜਾਂ ਉਹ ਆਪਦੀਆਂ ਗੋਲੀਆਂ ਗੋਲੀਆਂ ਲੈ ਲਿਆ ਕਰੋ।
ਪਰਮਾਤਮਾ ਨੇ ਕਿਰਪਾ ਵੀ ਕਰੀ ਹੈ ਮੋਨਾ।
ਹਾਂ, ਉਹੀ ਕਹਿੰਦੇ ਆ ਵੀ ਆਪਾਂ ਤਾਂ ਕਦੇ ਕੋਈ ਉਹ ਕਰਿਆ ਨਹੀਂ ਹੈਗਾ। ਮੇਰਾ ਤਾਂ ਦੇਖੋ ਆਪਣਾ ਚੈਨਲ ਤਾਂ ਜਿਵੇਂ ਮੈਂ ਕੋਈ ਇੰਨਾ ਮੈਂ ਕੰਟੀਨਿਊ ਵੀ ਨਹੀਂ ਕੋਈ ਐ ਹੁੰਦਾ ਵੀ ਮੈਂ ਜ਼ਿਆਦਾ ਜ਼ੋਰ ਲਾ ਕੇ ਵੀਡੀਓ ਪਾਉਣੀ। ਜਦ ਮੈਂ ਵੀਡੀਓ ਪਾਉਣੀ ਸਟਾਰਟ ਕਰੀ ਸੀ, ਜਸਨੀਤ ਬਹੁਤ ਛੋਟੀ ਸੀ ਤੇ ਮੈਨੂੰ ਐ ਸੀ ਵੀ ਜਿਹੜਾ ਕੰਮ ਸ਼ੁਰੂ ਕਰਨਾ ਕਰ ਲਓ। ਦੇਖੋ ਵੀ ਮੈਂ ਕੋਈ ਜ਼ਿਆਦਾ ਐ ਨਹੀਂ ਸੀਗਾ ਵੀ ਪੂਰਾ ਜ਼ੋਰ ਲਾ ਕੇ ਵੀਡੀਓ ਪਾਉਣੀਆਂ ਨੇ। ਮੈਂ ਕਹਿੰਦੀ ਸੀ ਚੱਲ ਜੇ ਇੱਕ ਵੀਡੀਓ ਵੀ ਨਾ ਕਰਨ ਨਾਲੋਂ ਬੈਟਰ ਹੈ ਵੀ ਆਪਾਂ ਚੈਨਲ ਸਟਾਰਟ ਕਰ ਲਿਆ ਹਨਾ। ਤੇ ਜਦ ਹੀ ਮੇਰੀ ਮੰਮੀ ਬਿਮਾਰ ਹੋ ਗਏ ਸੀਗੇ, ਫਿਰ ਮੰਮੀ ਬਿਮਾਰ ਹੋ ਗਏ, ਫਿਰ ਅਸੀਂ ਉਧਰ ਉਲਝ ਗਏ। ਉਦੋਂ ਮੈਥੋਂ ਦੋ ਚਾਰ ਕੁ ਵੀਡੀਓ ਪਈ ਹੈ, ਫਿਰ ਕੰਟੀਨਿਊ ਹੀ ਨਹੀਂ ਸੀਗਾ ਹੋਇਆ। ਹੁਣ ਵੀ ਮੈਨੂੰ ਇਹ ਨਹੀਂ ਹੁੰਦਾ ਹੈਗਾ ਵੀ ਜਾਂ ਆਪਾਂ ਨੇ ਮੈਨੂੰ ਸਭ ਤੋਂ ਪਹਿਲਾਂ ਮੇਰੀ ਫੈਮਿਲੀ ਆ ਹਨਾ। ਮੈਂ ਕਹਿੰਦੀ ਹਾਂ ਵੀ ਸਭ ਤੋਂ ਪਹਿਲਾਂ ਜਿਹੜੀ ਮੇਰੀਆਂ ਡਿਊਟੀਆਂ ਘਰ ਦੇ ਵਿੱਚ ਨੇ ਮੇਰੀਆਂ, ਉਹ ਪੂਰੀਆਂ ਹੋਣ, ਸਹੀ ਢੰਗ ਨਾਲ ਮੈਂ ਕਰਾਂ। ਮੈਂ ਆਪਣੇ ਬੱਚਿਆਂ ਦੀ ਪਰਵਰਿਸ਼, ਆਪਣੇ ਹਸਬੈਂਡ ਦੀ ਕੇਅਰ ਹਨਾ, ਜੋ ਇਹਨਾਂ ਨੂੰ ਮਤਲਬ ਜੋ ਵੀ ਜਿੰਨੇ ਜਿਵੇਂ ਆਪਾਂ ਮਿਲ ਕੇ ਘਰ ਦੇ ਵਿੱਚ ਚੱਲਦੇ ਆ ਹਨਾ, ਸਭ ਤੋਂ ਪਹਿਲਾਂ ਮੇਰੀ ਉਹ ਡਿਊਟੀਆਂ ਹੁੰਦੀਆਂ ਨੇ। ਦੇਖੋ YouTube ਵੀ ਹੈਗਾ, ਇਹ ਵੀ ਆਪਾਂ ਨਾਲੋਂ ਨਾਲ ਕਰਦੇ ਆ ਹਨਾ। ਇਹ ਤਾਂ ਮੈਂ ਸਾਈਡ ਤੇ ਇੱਕ ਕੰਮ ਰੱਖ ਕੇ ਕਰਦੀ ਆ ਤੇ ਹੋਰ ਕੋਈ ਉਹ ਨਹੀਂ ਹੈਗਾ। ਤੇ ਮੈਂ ਸਟਾਰਟ ਕਰ ਲਿਆ ਸੀ, ਮੈਂ ਤਾਂ ਕਰ ਲਿਆ ਸੀ ਵੀ ਮੈਨੂੰ ਪਤਾ ਸੀ ਵੀ ਜਸਨੀਤ ਛੋਟੀ ਹੈ, ਕਿਉਂਕਿ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਅਸੀਂ ਇਕੱਲਿਆਂ ਨੇ ਕਰਨੀਆਂ ਨੇ, ਸਾਨੂੰ ਕੋਈ ਸਪੋਰਟ ਨਹੀਂ ਹੈਗੀ। ਦੁੱਖ ਦੇ ਜਾਣਾ, ਸੁੱਖ ਦੇ ਜਾਣਾ ਹਨਾ, ਆਪਣੇ ਘਰ ਦੀ ਕਬੀਲਦਾਰੀ, ਜੋ ਵੀ ਕੰਮ ਕਰਨਾ ਦੇਖੋ ਆਪਾਂ ਨੇ ਕਰਨਾ। ਪਰ ਮੈਂ YouTube start ਕਰਨ ਵੇਲੇ ਇਹ ਸੋਚਿਆ ਸੀ ਵੀ ਜੇ ਆਪਾਂ ਕਹੀਏ ਵੀ ਸਹੀ ਟਾਈਮ ਆਊਗਾ ਆਪਾਂ ਫੇਰ ਸਟਾਰਟ ਕਰਾਂਗੇ। ਦੇਖੋ ਜੀ, ਜ਼ਿੰਦਗੀ 'ਚ ਕਦੇ ਸਹੀ ਟਾਈਮ ਨਹੀਂ ਆਉਂਦਾ। ਜੋ ਕੰਮ ਆਪਾਂ ਨੇ ਕਰਨਾ ਉਹਨੂੰ ਸ਼ੁਰੂ ਕਰ ਲਓ। ਜੇ ਆਪਾਂ ਹੁਣ ਦੂਜਿਆਂ ਦੇ ਮੁਕਾਬਲੇ ਆਪਾਂ ਨਹੀਂ, ਆਪਾਂ ਕਹਿੰਦੇ ਵੀ ਆਪਾਂ ਕੰਟੀਨਿਊ ਵੀਡੀਓ ਨਹੀਂ ਪਾ ਸਕਦੇ ਜਾਂ ਆਪਣਾ ਬੱਚਾ ਛੋਟਾ, ਆਪਣੀ ਜ਼ਿੰਮੇਵਾਰੀਆਂ ਜ਼ਿਆਦਾ ਨੇ, ਉਹ ਤੋਂ ਬੈਟਰ ਵੀ ਆਪਾਂ ਕੁਝ ਕਰਿਆ ਤਾਂ ਸਹੀ। ਤੇ ਉਹਦੇ
ਸਭ ਤੋਂ ਵੱਡਾ ਕੰਮ ਹੈ ਜਿਹੜਾ ਇਹ YouTube channel ਚਲਾਉਣਾ ਹੈ। ਪਤਾ ਕੀ ਹੈ, ਇਹ ਆਪਾਂ ਨੂੰ ਦੇਖਣ ਨੂੰ ਤਾਂ ਇਹ ਲੱਗਦਾ ਹੁੰਦਾ ਵੀ ਵੀਡੀਓ ਬਣ ਗਈ ਦੇਖ ਲਈ। ਇਹਦਾ ਇਹ ਨਹੀਂ ਹੈਗਾ ਵੀ ਵੀਡੀਓ ਬਣਨਾ ਬਹੁਤ ਵੱਡੀ ਗੱਲ ਹੈ, ਬਹੁਤ ਕੰਮ ਇਹ ਬਿਜੀ ਕੰਮ ਹੈ ਵੀ ਵੀਡੀਓ ਬਣਾਉਣੀ ਹੈ ਜਿਹੜੀ ਨਾ, ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਵੀ ਵੀਡੀਓ ਹੀ ਬਣ ਜਾਂਦੀ ਹੈ। ਬਹੁਤ ਮਤਲਬ ਇਹਦੇ ਵਾਸਤੇ ਕੁਝ ਕਰਨਾ ਪੈਂਦਾ ਵੀਡੀਓ ਬਣਾਉਣ ਲਈ ਵੀ।
ਕੱਲ ਨਾ ਕੱਲ ਨਹੀਂ ਪੈਂਦੀ ਆ ਕੈਮਰੇ ਤੇ ਆ ਕੇ ਬੋਲਣਾ।
ਇਹਦੇ ਲਈ।
ਦੇਖੋ ਆਪਾਂ ਵੀ ਅਸੀਂ ਵੀ ਇੱਕ ਇਹ ਨਹੀਂ ਹੁੰਦਾ ਹੈਗਾ ਵੀ ਆਪਾਂ ਜਿਹੜਾ ਹੁਣ ਅਗਲਾ ਪਤਾ ਨਹੀਂ ਲੋਕ ਜਾਣੀ ਇਹੋ ਜਿਹੇ, ਅਸੀਂ ਇਹੋ ਜਿਹੇ ਉਹ 'ਚ ਰਹਿਣੇ ਆ, ਮਤਲਬ ਰੂਰਲ ਏਰੀਏ 'ਚ, ਜਿੱਥੇ ਦੇ ਲੋਕਾਂ ਨੂੰ ਇਹ ਲੋਕ ਇਹ ਸਮਝਦੇ ਨੇ ਵੀ ਜਿਹੜਾ YouTube ਤੇ ਆਉਣਾ ਇੱਕ ਮਾੜੀ ਗੱਲ ਆ, ਵੀ ਉਹਨਾਂ ਨੂੰ ਇਹ ਗੱਲ ਦਾ ਨਹੀਂ ਪਤਾ ਹੈਗਾ ਵੀ ਉਹ ਲੋਕਾਂ 'ਚ ਰਹਿ ਕੇ ਆਪਾਂ ਸਰਵਾਈਵ ਕਰਨਾ ਹਨਾ। ਵੀ ਜਿੱਥੇ ਵੀ ਇਹੋ ਜਿਹਾ ਰੂਰਲ ਏਰੀਆ ਵੀ ਪਿੰਡਾਂ ਦੇ ਲੋਕਾਂ ਨੂੰ ਮਤਲਬ ਇਹ ਚੀਜ਼ ਦੀ ਵਿੱਚ ਜਾਣੀ ਹੁਣ ਤਾਂ ਜਿਹੜੇ ਹੁਣ ਵਾਲੀ ਜਨਰੇਸ਼ਨ ਆ ਹਨਾ, ਪੜ੍ਹੇ ਲਿਖੇ ਨੇ ਜਾਂ ਬਾਹਰ ਅੰਦਰ ਜਾਂਦੇ ਆਉਂਦੇ ਨੇ, ਉਹ ਤਾਂ ਇਹ ਚੀਜ਼ ਤੋਂ ਜਾਣੂ ਨੇ ਵੀ ਦੇਖੋ ਇਹ ਕੋਈ ਮਾੜੀ ਕੰਮ ਨਹੀਂ। ਦੇਖੋ ਵੀ ਸੋਸ਼ਲ ਮੀਡੀਆ ਵੀ ਤਾਂ ਉਸ ਤਰ੍ਹਾਂ ਹੀ ਹੈ ਜਿਵੇਂ ਆਪਾਂ ਸਮਾਜ ਦੇ ਵਿੱਚ ਰਹਿਣੇ ਆ ਹਨਾ, ਉਸ ਤਰ੍ਹਾਂ ਹੀ ਸੋਸ਼ਲ ਮੀਡੀਆ ਦੇਖੋ, ਆਪਾਂ ਫੋਨ ਯੂਜ਼ ਕਰਦੇ ਆ ਸਾਰਾ ਦਿਨ, ਆਪਾਂ ਸੋਸ਼ਲ ਮੀਡੀਆ ਮਤਲਬ ਚਲਾਉਣੇ ਆ ਹਨਾ, ਤੇ ਉਹ ਤੇ ਜੇ ਹੁਣ ਆਪਾਂ ਆਮ ਲੋਕ ਵੀ ਆਪਣਾ ਮਤਲਬ ਕੋਈ ਬਲੌਗ ਬਣਾਉਂਦਾ, ਕੋਈ ਜਾਣਕਾਰੀ ਲਈ ਵੀਡੀਓ ਪਾਉਂਦਾ, ਜੋ ਆਪਾਂ ਯੋਗਦਾਨ ਪਾਉਣੇ ਆ ਹਨਾ, ਉਹ ਵੀ ਤਾਂ ਉਸ ਤਰ੍ਹਾਂ ਹੀ ਹੈ ਜਿਵੇਂ ਆਪਾਂ ਉੱਦਾਂ ਸੁਸਾਇਟੀ 'ਚ ਰਹਿ ਕੇ ਆਪਣੇ ਕਾਰ ਵਿਹਾਰ ਕਰਦੇ, ਇੱਕ ਦੂਜੇ ਦੇ ਵਿਆਹ 'ਚ ਜਾਂਦੇ ਆ, ਇੱਕ ਦੂਜੇ ਦੇ ਦੁੱਖ ਸੁੱਖ 'ਚ ਜਾਂਦੇ ਆ। ਇਹ ਵੀ ਉਸ ਤਰ੍ਹਾਂ ਦਾ ਹੀ ਪਰਿਵਾਰ ਹੁੰਦਾ। ਮਤਲਬ ਜਿਹੜੇ ਰੂਰਲ ਏਰੀਆ ਦੇ, ਅਸੀਂ ਇਹੋ ਜਿਹੇ ਪਿੰਡਾਂ ਤੋਂ ਬਿਲੋਂਗ ਕਰਦੇ ਆ ਜਿੱਥੇ ਬਹੁਤੇ ਜ਼ਿਆਦਾ ਉਹ ਲੋਕ ਨੇ ਜਿਨ੍ਹਾਂ ਨੂੰ ਇਹ ਚੀਜ਼ ਦੀ ਨੌਲੇਜ ਨਹੀਂ ਹੈਗੀ। ਮਤਲਬ ਉਹ ਇਹ ਸਮਝਦੇ ਨੇ ਵੀ ਜਿਹੜਾ ਕੋਈ ਸੋਸ਼ਲ ਮੀਡੀਆ ਤੇ ਆ ਗਿਆ ਵੀ ਉਹ ਤਾਂ ਪਤਾ ਨਹੀਂ ਮਤਲਬ ਕੀ ਉਹਦਾ ਕਰੈਕਟਰ ਆ, ਕੀ ਆ, ਪਰ ਉਹਨਾਂ ਨੂੰ ਇਹ ਚੀਜ਼ ਦੀ ਜਾਣਕਾਰੀ ਇਹ ਨਹੀਂ ਹੈਗੀ ਵੀ ਦੇਖੋ ਇੱਥੇ ਚੰਗਾ ਵੀ ਆ, ਮਾੜਾ ਵੀ ਆ। ਇੱਥੇ ਸਾਰੀਆਂ ਚੰਗੀਆਂ ਚੀਜ਼ਾਂ ਵੀ ਆਪਾਂ ਨੂੰ ਸਿੱਖਣ ਨੂੰ ਮਿਲਦੀਆਂ ਨੇ, ਮਾੜੀਆਂ ਵੀ ਮਿਲਦੀਆਂ ਨੇ। ਜੇ ਕੋਈ ਕਿਸੇ ਨੂੰ ਜੋ ਚੀਜ਼ ਦੇਖਣ ਦਾ ਇੰਟਰਸਟ ਆ, ਅਗਲਾ ਉਹੀ ਦੇਖਦਾ ਜੋ ਉਹਦਾ ਟੇਸਟ ਆ। ਜੇ ਕਿਸੇ ਨੇ ਬਲੌਗ ਦੇਖਣੇ ਨੇ, ਬਲੌਗ ਦੇਖੂਗਾ, ਜੋ ਕਿਸੇ ਨੇ ਦੇਖਣਾ ਹਨਾ। ਤੇ ਉਹ ਜੇ ਉਹ 'ਚ ਰਹਿ ਕੇ ਵੀਡੀਓ ਪਾਉਣੀ ਬਹੁਤ ਵੱਡੀ ਗੱਲ ਆ।
ਬਹੁਤ ਵੱਡੀ।
ਤੇ ਗੱਲਬਾਤ ਤਾਂ ਮੈਂ ਇੰਨੀ ਅੱਜ ਕਰਨੀ ਨਹੀਂ ਸੀਗੀ, ਪਹਿਲਾਂ ਮੂਹਰੇ ਹੈਗੀ ਆਪਣੀ ਵੀਡੀਓ, ਪਰ ਮੈਂ ਉਹ ਹੁਣ ਮਿਸ ਕਰੂੰਗੀ। ਮੈਂ ਸਿਰਫ ਆਹੀ ਪਾਊਂ ਕਿਉਂਕਿ 10 ਮਿੰਟਾਂ ਦਾ ਹੋ ਗਿਆ, ਇਹੀ ਗੱਲਬਾਤ ਹੀ 10 ਮਿੰਟਾਂ ਦੀ ਹੋ ਗਈ। ਜਦ ਗੱਲਾਂ ਕਰਨ ਲੱਗ ਜਾਂਦੇ ਆ, ਗੱਲਾਂ ਹੀ ਇੰਨੀਆਂ ਅੱਗੇ ਨਿਕਲ ਜਾਂਦੀਆਂ ਨੇ, ਤੇ ਤਾਂ ਕਰਕੇ ਮੈਂ ਇਕੱਲਾ ਆਹੀ ਕਲਿੱਪ ਪਾ ਦੂੰ, ਉਹ ਸਾਰੀਆਂ ਮਿਸ ਕਰ ਦੂੰ, ਕਿਉਂਕਿ ਫਿਰ ਜ਼ਿਆਦਾ ਲੰਬਾ ਬਲੌਗ ਵੀ ਆਪਾਂ ਨਹੀਂ ਪਾ ਸਕਦੇ ਹੈਗੇ। ਤੇ ਬਸ ਇੰਨਾ ਕੀ ਜੀ, ਕੱਲ ਨੂੰ ਕਿਸੇ ਨਵੀਂ ਕੋਈ ਹੋਰ ਗੱਲਬਾਤ ਤੇ, ਮਤਲਬ ਕਿਸੇ ਹੋਰ ਟੌਪਿਕ ਤੇ ਗੱਲਬਾਤ ਕਰਦੇ ਆ। ਜੇਕਰ ਤੁਹਾਨੂੰ ਸਾਡੀ ਕੋਈ ਵੀ ਗੱਲ ਬੁਰੀ ਲੱਗੀ ਹੋ, ਤੁਹਾਡੇ ਮਨ ਨੂੰ ਲੱਗੀ ਹੋ, ਉਹਦੇ ਵਾਸਤੇ ਸੌਰੀ ਜੀ। ਤੇ ਅਸੀਂ ਉਦਾਂ ਹੀ ਗੱਲਬਾਤ ਕਰੀਏ ਜਿੱਦਾਂ ਆਪਾਂ ਆਮ ਘਰ ਦੇ ਵਿੱਚ ਬੈਠ ਕੇ ਕਰਦੇ ਹੁੰਨੇ ਆ ਹਨਾ, ਜਿਹੋ ਜੀ ਸਾਡੀ ਸੋਚ ਸੀ।
ਸਾਰੇ ਆਪਣੇ ਨੇ ਯਾਰ ਪਤਾ।
ਹਾਂ, ਜਿਹੋ ਜੀ ਸਾਡੀ ਸੋਚ ਸੀ, ਜਿਹੋ ਜਿਹਾ ਸਾਡਾ ਹਨਾ ਹੈਗਾ, ਮਤਲਬ ਕਹਿੰਦੇ ਹੁੰਦੇ ਨੇ ਜੋ ਆਪਣੇ ਅੰਦਰ ਚੱਲਦਾ ਆਪਣੇ ਉਹੀ ਮੂੰਹ ਤੇ ਆਉਂਦਾ ਹਨਾ। ਤੇ ਬਸ ਜਿਹੋ ਜਿਹੇ ਅਸੀਂ ਹੈਗੇ ਆ ਜੀ, ਉਹੋ ਜਿਹੇ ਤੁਹਾਡੇ ਸਾਹਮਣੇ ਆ। ਤੇ ਜਿਹੜਾ ਆਪਣਾ ਪਿਆਰ ਆ ਹਨਾ, ਇਸ ਤਰ੍ਹਾਂ ਹੀ ਬਣਾਈ ਰੱਖਿਓ। ਜੋ
ਬਾਕੀ ਇੱਕ ਇਹ ਵੀ ਗੱਲ ਹੈ ਯਾਰ ਵੀ ਕੁੜੀਆਂ ਦੇ ਮੁੰਡਿਆਂ 'ਚ ਕੋਈ ਫਰਕ ਨਹੀਂ ਹੈਗਾ। ਜਿਹੜੇ ਕਿ ਇਸ ਗੱਲ ਸੋਚਦੇ ਹੋ, ਤੁਹਾਨੂੰ ਵੀ ਇਹ ਸੋਚਣਾ ਚਾਹੀਦਾ ਹੈ ਵੀ ਕੁੜੀ ਮੁੰਡੇ 'ਚ ਮੈਨੂੰ ਤਾਂ ਲੱਗਦਾ ਨਹੀਂ ਕੋਈ ਫਰਕ ਹੈਗਾ।
ਸਾਨੂੰ ਤਾਂ ਲੱਗਦਾ ਨਹੀਂ ਹੈਗਾ।
ਕੁੜੀਆਂ ਮੁੰਡਿਆਂ ਨਾਲੋਂ ਅੱਗੇ ਨੇ ਯਾਨੀ ਅੱਜ ਦੇ ਸਮੇਂ 'ਚ।
ਦੇਖੋ, ਸਾਨੂੰ ਤਾਂ ਕੋਈ ਫਰਕ ਨਹੀਂ ਲੱਗਦਾ ਹੈਗਾ ਹਨਾ। ਜਿਨ੍ਹਾਂ ਨੂੰ ਲੱਗਦਾ ਤੇ ਉਹ ਵੀ ਮੈਨੂੰ ਲੱਗਦਾ ਮੇਰੀ ਵੀਡੀਓ ਤਾਂ ਪਹਿਲਾਂ ਉਹ ਦੇਖਦੇ ਹੋਣਗੇ ਹਨਾ, ਸਭ ਤੋਂ ਪਹਿਲਾਂ ਉਹੀ ਦੇਖਦੇ ਹੋਣਗੇ। ਤੇ ਸਾਨੂੰ ਤਾਂ ਕੋਈ ਫਰਕ ਨਹੀਂ ਲੱਗਦਾ ਹੈਗਾ ਇਸ ਤਰ੍ਹਾਂ ਦਾ। ਜੇਕਰ ਤੁਸੀਂ ਸਾਨੂੰ ਮਿਹਣੇ ਵੀ ਦਿੰਦੇ ਹੋ, ਸਾਡੇ ਤਾਂ ਉਹ ਸਾਰੇ ਉੱਪਰ ਦੀ ਹੀ ਲੰਘੀ ਜਾਂਦੇ ਨੇ, ਸਾਨੂੰ ਨਹੀਂ ਕੋਈ ਫਰਕ ਲੱਗਦਾ ਹੈਗਾ। ਤੁਹਾਨੂੰ ਤੁਹਾਡੇ ਮੁੰਡੇ ਮੁਬਾਰਕ ਹਨਾ, ਤੇ ਸਾਨੂੰ ਤਾਂ ਸਾਡੀਆਂ ਧੀਆਂ ਨਾਲ ਹੀ ਆਪਦਾ ਰਾਜ ਕਰਨਾ ਚੰਗਾ ਲੱਗਦਾ। ਵਾਹਿਗੁਰੂ ਨੇ ਸਾਨੂੰ ਕਮੀ ਵੀ ਨਹੀਂ ਕੋਈ ਛੱਡੀ ਹੈਗੀ। ਹਾਂ, ਜੇ ਸਾਡੀਆਂ ਧੀਆਂ ਦਿੱਤੀਆਂ ਨੇ ਵਾਹਿਗੁਰੂ ਨੇ ਨਾ, ਇਹਨਾਂ ਦੇ ਕਰਮ ਵੀ ਸਾਨੂੰ ਨਾਲ ਹੀ ਦਿੱਤੇ ਨੇ। ਤੇ ਅਸੀਂ ਦੋਨੇ ਜਾਣੇ ਆਪਦੀ ਲਾਈਫ 'ਚ ਖੁਸ਼ ਹਾਂ, ਆਪਦੇ ਬੱਚਿਆਂ ਨਾਲ ਖੁਸ਼ ਹਾਂ ਹਨਾ। ਤੇ ਅਸੀਂ ਵਾਹਿਗੁਰੂ ਨੂੰ ਇਹੀ ਪ੍ਰੇ ਕਰਦੇ ਹਾਂ ਵੀ ਤੁਸੀਂ ਵੀ ਖੁਸ਼ ਰਹੋ। ਤੇ ਜਿਹੜੀ ਤੁਹਾਡੀ ਸੋਚ ਆ ਥੋੜੀ ਜੀ ਬਦਲੇ ਉਹ ਵੀ ਸਾਰੀ ਉਮਰ ਇਹ ਸੋਚ ਦੇ ਨਾਲ ਕੱਟ ਕੇ ਹਨਾ। ਰੱਬ ਪਾਉਣ ਵਾਸਤੇ ਇਕੱਲਾ ਇਹ ਨਹੀਂ ਹੈਗਾ ਵੀ ਰੱਬ ਪਾਉਣ ਵਾਸਤੇ ਪਾਠ ਕਰੀਏ, ਇਕੱਲਾ ਇਹ ਵੀ ਪਾਠ ਕਰਕੇ ਜਾਂ ਆਪਾਂ ਉੱਦਾਂ ਮੱਥੇ ਰਗੜੀਏ ਹਨਾ, ਆਪਦੇ ਆਪ ਨੂੰ ਅੰਦਰੋਂ ਬਦਲਣਾ ਪੈਂਦਾ। ਅਸਲੀ ਰੱਬ ਤਾਂ ਫੇਰ ਹੀ ਪਾਇਆ ਜਾਂਦਾ ਜਦ ਆਪਾਂ ਕਿਸੇ ਦੀ ਆਤਮਾ ਦੁਖੀ ਕਰਦੇ ਆ, ਕਿਸੇ ਨੂੰ ਤੜਫਾਉਣੇ ਆ।
ਆਪਣਿਆਂ 'ਚ ਰਹਿ ਕੇ ਜ਼ਿੰਦਗੀ ਗੁਜ਼ਾਰਨੀ ਸਿੱਖੋ।
ਹਾਂਜੀ। ਹਾਂ, ਉਹੀ ਹੁੰਦਾ ਜੋ ਆਪਾਂ ਨੂੰ ਜ਼ਿੰਦਗੀ 'ਚ ਮਿਲ ਗਏ, ਇਹ ਵੀ ਗੋਡ ਗਿਫਟ ਹੁੰਦੇ ਨੇ। ਕੋਈ ਰਿਸ਼ਤਾ ਆਪਾਂ ਨੂੰ ਜਨਮ ਤੋਂ ਮਿਲ ਜਾਂਦਾ, ਕੋਈ ਰਿਸ਼ਤਾ ਆਪਾਂ ਨੂੰ ਬਾਅਦ 'ਚ ਮਿਲਦਾ ਹਨਾ। ਉਹ ਰਿਸ਼ਤਿਆਂ ਨਾਲ ਨਿਭਾਉਣਾ ਸਿੱਖੋ ਤੇ ਫੇਰ ਹੀ ਅਸਲੀ ਰੱਬ ਪਾਇਆ ਜਾਂਦਾ। ਕੱਲੇ ਜੇ ਹੁਣ ਆਪਾਂ ਗੁਟਕਾ ਸਾਹਿਬ ਚੱਕ ਕੇ ਕਹੀਏ ਹਾਂ ਵੀ ਉਵੇਂ ਰੱਬ, ਪਹਿਲਾਂ ਆਪਦੇ ਆਪ ਨੂੰ ਅੰਦਰੋਂ ਵੀ ਬਦਲੋ।
ਕਹਿਣੀ ਤੇ ਕਰਨੀ 'ਚ ਫਰਕ ਹੋਣਾ ਚਾਹੀਦਾ, ਗੱਲ ਤਾਂ ਇਹ ਹੈ।
ਗੁਰੂ ਨਾਨਕ ਦੇਵ ਜੀ ਨੇ ਇਹੀ ਸਿੱਖਿਆਵਾਂ ਦਿੱਤੀਆਂ ਸੀਗੀਆਂ ਵੀ ਆਪਦੀ ਮਤਲਬ ਦਸਾਂ ਨੋਹਾਂ ਦੀ ਕਿਰਤ ਕਰੋ, ਵੰਡ ਕੇ ਛਕੋ, ਕਿਸੇ ਦਾ ਮਨ ਨਾ ਦੁਖਾਓ।
ਕਿਸੇ ਦਾ ਮਨ ਨਾ
ਉਹ ਜੇ ਹੁਣ ਆਪਾਂ, ਮੈਂ ਇਹ ਨਹੀਂ ਕਹਿੰਦੀ, ਹਾਂ ਆਪਾਂ ਸਿੱਖ ਹਾਂ ਤੇ ਆਪਾਂ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ, ਚੱਲ ਜੋ ਆਪਣਾ ਹੁਣ ਰਹਿਣ ਸਹਿਣ ਆ ਥੋੜਾ ਜਿਹਾ ਅੱਜ ਕੱਲ ਮਤਲਬ ਜਿਵੇਂ ਦਾ ਹੈਗਾ ਸੀ, ਚੱਲ ਆਪਾਂ ਹੋ ਗਏ ਹਨਾ। ਤੇ ਇਹ ਨਹੀਂ ਹੈਗਾ ਵੀ ਚੱਲ ਆਪਾਂ ਮੰਨਦੇ ਆ ਵੀ ਜਿਹੜੇ ਪੂਰਾ ਪਹਿਰਾਵਾ ਆਪਦਾ ਚੰਗੀ ਤਰ੍ਹਾਂ ਸਿੱਖ ਧਰਮ 'ਚ ਨੇ, ਦੇਖੋ ਉਹਨਾਂ ਤੇ ਵਾਹਿਗੁਰੂ ਦੀ ਕਿਰਪਾ ਹਨਾ। ਜਿਹੜੇ ਆਪਾਂ ਆਮ ਗ੍ਰਹਿਸਤੀ ਜੀਵਨ 'ਚ ਰਹਿਣੇ ਆ ਨਹੀਂ ਵੀ, ਪਰ ਆਪਣਾ ਜਿਹੜਾ ਅੰਦਰ ਆ ਹਨਾ, ਉਹ ਤਾਂ ਆਪਣੀ ਸਿੱਖਿਆ ਵਾ ਗੁਰੂ ਨਾਨਕ ਦੇਵ ਜੀ ਦੀ ਆ, ਜਾਂ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਹੀ ਹਨਾ ਸਭ ਤੋਂ ਵੱਡਾ ਮਤਲਬ ਆਪਣਾ ਆਪਾਂ ਉਹੀ ਮੰਨਦੇ ਆ ਹਨਾ ਵੀ ਉਹੀ ਵਾਹਿਗੁਰੂ ਆ, ਉਹੀ ਸਾਰਾ ਕੁਛ ਆ। ਦੇਖੋ ਆਪਾਂ ਉਹਨਾਂ ਦੀਆਂ ਸਿੱਖਿਆਵਾਂ ਤੇ ਆਪਦੀ ਜ਼ਿੰਦਗੀ ਨੂੰ ਜਿੰਨਾ ਕੁ ਚਲਾ ਸਕਦੇ ਆ ਹਨਾ, ਚਲਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਮੇਰਾ ਮੰਨ ਤਾਂ ਇਹੀ ਹੁੰਦਾ ਵੀ ਇਕੱਲੇ ਪਾਠ ਕਰਨ ਨਾਲ ਜਾਂ ਗੁਰਦੁਆਰੇ 'ਚ ਜਾ ਕੇ ਮੱਥੇ ਰਗੜਨ ਨਾਲ ਨਹੀਂ, ਪਰ ਜਾਓ ਪਾਠ ਵੀ ਕਰੋ, ਜਾਓ ਵੀ, ਪਰ ਜਿਹੜੀ ਆਪਣੀ ਜ਼ਿੰਦਗੀ ਆ ਉਹਨੂੰ ਵੀ ਮਤਲਬ ਗੁਰੂ ਜੀ ਦੇ ਸਿੱਖਿਆਵਾਂ ਦੇ ਅਕੋਰਡਿੰਗ ਜਿਹੜਾ ਮਾੜਾ ਮੋਟਾ ਜਿੰਨਾ ਕੁ ਜਿਉਂ ਸਕਦੇ ਆ ਜਿਉਣ ਦੀ ਕੋਸ਼ਿਸ਼ ਕਰੋ ਹਨਾ। ਜੇ ਆਪਾਂ ਕਿਸੇ ਦਾ ਮਨ ਤਾਂ ਦੁਖੀ ਕਰਦੇ ਆ, ਹਾਂ ਮਨ ਦੁਖੀ ਕਰਦੇ ਆ, ਉਹ ਕਰਦੇ ਆ, ਉਹਦਾ ਤਾਂ ਕੋਈ ਫਾਇਦਾ ਨਹੀਂ ਹੈਗਾ। ਦੇਖੋ ਉਹ ਤਾਂ ਆਪਾਂ ਕਹਿੰਦੇ ਆ ਕਰਨੀ ਭਰਨੀ ਸਾਰੀ ਇੱਥੇ ਹੀ ਆ ਤੇ ਇੱਥੇ ਹੀ ਹੋ ਜਾਂਦੀ ਹੈ। ਚਲੋ ਆਪਾਂ ਤਾਂ ਕਹਿੰਦੇ ਆ ਹਾਂ, ਝੂਠ ਦੂਸਣ, ਕਿਸੇ ਤੇ ਦੂਸਣ ਚੱਕਦੇ ਆ ਹਨਾ, ਉਹ ਦੂਸਣ ਚਲੋ ਅਗਲਾ ਨਹੀਂ, ਅਗਲਾ ਚੁੱਪ ਕਰ ਜਾਂਦਾ ਹਨਾ, ਪਰ ਜਿਹਤੇ ਚੱਕਿਆ ਜਾਂਦਾ ਉਹਦਾ ਮਨ ਪੁੱਛਿਆ ਚਾਹੀਦਾ।
ਝੂਠ ਨਾ ਬੋਲੋ ਇੱਕ।
ਗਲਤੀਆਂ ਆਪਦੀਆਂ ਕਰਨੀਆਂ ਨੇ, ਗਲਤੀਆਂ ਤਾਂ ਆਪ ਕਰਨੀਆਂ ਨੇ, ਉਹਦਾ ਦੂਜੇ ਦੇ ਸਿਰ ਲਾਉਣੀ ਵੀ ਤੁਹਾਡੇ ਕਰਕੇ ਆਹ ਗੱਲ ਹੋ ਗਈ।
ਦੂਜੇ ਦੇ ਸਿਰ ਲਾਉਣੀ,
ਕਿਉਂ ਜੇ ਹੁਣ ਗਲਤੀ ਤਾਂ ਤੁਹਾਡੀ ਨੇ, ਦੇਖੋ ਸਭ ਨੂੰ ਪਤਾ ਹੁੰਦਾ, ਕਹਿਣ ਨਾਲ ਕੁਝ ਨਹੀਂ ਹੁੰਦਾ, ਜੋ ਆਪਣੇ ਆਲੇ ਦੁਆਲੇ ਰਹਿੰਦੇ ਨੇ ਪਤਾ ਹੀ ਹੁੰਦਾ। ਤੇ ਪਰ ਜਿਹਤੇ ਦੂਸਣ ਚੱਕਿਆ ਜਾਂਦਾ ਉਹ ਵੀ ਕੀ ਪਤਾ ਉਹ ਵੀ ਕਿੰਨੀਆਂ ਕੁ ਅਰਦਾਸਾਂ ਕਰਦਾ ਹੋਊ, ਪਰ ਜੀ ਤਾਂ ਇਹ ਕਰਦਾ ਨਹੀਂ ਹੁੰਦਾ। ਪਰ ਕਿਸੇ ਤੇ ਵੀ ਦੂਸਣ ਨਹੀਂ ਚੱਕਣਾ ਚਾਹੀਦਾ। ਦੇਖੋ ਉਹ ਬੰਦੇ ਨੂੰ ਖੁਦ ਤਾਂ ਪਤਾ ਹੁੰਦਾ ਨਾ ਸੱਚਾਈ ਦਾ ਵੀ ਸੱਚਾਈ ਕੀ ਆ। ਹਾਂ, ਵੀ ਸੱਚਾਈ ਕੀ ਆ। ਵੀਡੀਓ ਹੋ ਗਈ ਜ਼ਿਆਦਾ ਲੰਬੀ, ਜੇ ਕੋਈ ਵੱਧ ਘੱਟ ਗੱਲ ਤੇ ਬਾਕੀ ਚਲੋ ਜੀ, ਸਾਰੇ ਖੁਸ਼ ਰਹੋ ਆਪਦੀ ਲਾਈਫ ਦੇ ਵਿੱਚ, ਇੱਥੇ ਕੁਝ ਨਹੀਂ ਹੈਗਾ ਹਨਾ, ਜ਼ਿੰਦਗੀ ਨੂੰ ਇੰਜੋਏ ਕਰੋ।
ਕੱਲ ਨੂੰ ਕਰਾਂਗੇ ਜੇ
ਇਹ ਗੱਲਾਂ ਬਾਤਾਂ ਤਾਂ ਆਪਣੀਆਂ ਐਦਾਂ ਹੀ ਚੱਲੀ ਜਾਂਦੀਆਂ ਨੇ ਜਿਉਂਦੇ ਜੀ ਦੀਆਂ, ਤੇ ਕੋਈ ਜਿਹੜੇ ਮਨ ਮੁਟਾਵ ਹੁੰਦੇ ਨੇ ਹਨਾ, ਤੇ ਹੋਰ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਸੀ ਹੈਗੀ। ਇਹਦੇ ਕਰਕੇ 2 ਦਿਨ ਵਲੌਗ ਨਹੀਂ ਆਏ। ਫਿਰ ਸੰਦੀਪ ਨੇ ਮੈਨੂੰ ਸਮਝਾਇਆ ਤੇ ਉਦਾਂ ਤਾਂ ਮੈਂ ਵੀ ਆਪਦੇ ਆਪ ਨੂੰ ਮੋਟੀਵੇਟ ਕਰਦੀ ਰਹਿਣੀ ਆ ਹਨਾ, ਕਿਉਂਕਿ ਆਪਾਂ ਹਮੇਸ਼ਾ ਪੋਜ਼ਿਟਿਵ ਰਹਿਣ ਦੀ ਕੋਸ਼ਿਸ਼ ਕਰਦੇ ਆ, ਨੈਗੇਟਿਵਿਟੀ ਤੋਂ ਤਾਂ ਆਪਾਂ ਦੂਰ ਹੀ ਰਹਿਣਾ। ਆਪਦੀ ਜ਼ਿੰਦਗੀ ਦਾ ਕੱਲਾ ਕੱਲਾ ਪਲ ਜਿਹੜਾ ਇੰਜੋਏ ਕਰਨ ਦੀ ਕੋਸ਼ਿਸ਼ ਕਰਦੇ ਆ ਜੀ, ਜਿਹੇ ਜਿਹੇ ਵੀ ਹਾਲਾਤ 'ਚ ਹੈਗੇ ਆ, ਜਿਵੇਂ ਵੀ ਹੈਗੇ ਆ। ਤੇ ਚਲੋ ਜੀ ਠੀਕ ਆ, ਕਾਫੀ ਵੀਡੀਓ 15 ਮਿੰਟ ਦਾ ਵਲੌਗ ਹੋ ਗਿਆ। ਚਲੋ ਠੀਕ ਆ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ।